ਸਕਰੀਨ ਤੇ ਇੱਕ ਵੀਡੀਓ ਚੱਲੀ ਜਾਂਦੀ ਆ, ਪਹਿਲਾਂ ਵੀਡੀਓ ਸਾਰੀ ਦੇਖੋ, ਉਸ ਤੋਂ ਬਾਅਦ ਆਪਾਂ ਟਰਾਈ ਕਰਕੇ ਦੇਖਾਂਗੇ ਵੀ ਇਦਾਂ ਹੋ ਸਕਦਾ ਕਿ ਨਹੀਂ ਹੋ ਸਕਦਾ। ਲਓ ਬਈ, ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ, ਹੁਣ ਆਪਾਂ ਟਰਾਈ ਕਰਕੇ ਦੇਖਦੇ ਆਂ ਵੀ ਇਦਾਂ ਹੋ ਸਕਦਾ ਕਿ ਨਹੀਂ ਹੋ ਸਕਦਾ, ਵੀਡੀਓ ਰੀਅਲ ਆ ਜਾਂ ਫੇਕ ਆ। ਇਹਦੇ ਖਾਤਰ ਆਪਾਂ ਨੂੰ ਇੱਕ ਗੰਨ ਚਾਹੀਦੀ ਆ ਅੱਗ ਵਾਲੀ, ਠੀਕ ਆ। ਆਜੋ ਆਪਾਂ ਦੇਖਦੇ ਆਂ ਚੈੱਕ। ਲਓ ਵੀ, ਸਮਾਨ ਆਪਾਂ ਲਿਆਂਦਾ, ਗੰਨ ਚਾਹੀਦੀ ਇੱਕ, ਤੇ ਇੱਕ ਆਹ ਸੀਖਾਂ ਵਾਲੀ ਡੱਬੀ ਤੇ ਆਪਣੇ ਕੋਲ ਹੁੰਦੀ ਆ। ਚਲੋ ਆਜੋ ਆਪਾਂ ਟਰਾਈ ਕਰਦੇ ਆਂ, ਠੀਕ ਆ। ਆਪਾਂ ਇਹਨੂੰ ਚਲਾ ਲਈਏ ਮਾੜੀ ਜਿਹੀ ਪਹਿਲਾਂ। ਪਹਿਲਾਂ ਆਪਾਂ ਇਹਨੂੰ ਸਲੋ ਕਰਦੇ ਆਂ, ਕੀ ਪਤਾ ਕਿਤੇ experiment ਗਲਤੀ ਨਾ ਹੋਵੇ, ਆਪਣਾ ਮੋਟਰਸਾਈਕਲ ਹੀ ਮੱਚੇ ਸਾਰਾ। ਕੈਮਰਾ ਮਾੜਾ ਇੱਧਰ ਤੇ ਇੱਥੇ ਲਿਆ ਮਾੜਾ ਜਿਹਾ। ਆਹ ਦੇਖ ਇੱਥੇ ਕੀ ਗੰਦ ਪਿਆ ਪਿਆ। ਆ ਭਾਈ ਦੇਖ ਸਕਦੇ ਤੁਸੀਂ, ਟ੍ਰਿਕ ਕੰਮ ਕਰਦੀ ਆ। ਆ ਕੁਆਲਿਟੀ ਚੈੱਕ ਕਰੋ ਉਧਰ ਤੁਸੀਂ ਇਹਦੀ। ਮਾਰ ਕੇ ਦਿਖਾ ਦਿਓ ਜੀ। ਆਪਾਂ ਅੱਗੇ ਮਾਰਦੇ, ਉਧਰ ਆ ਜਾਓ। ਆਹ ਦੇਖੋ, ਇੱਥੇ ਮਾਰ ਕੇ ਹੁਣ ਤੁਹਾਨੂੰ ਪਹਿਲਾਂ ਚੈੱਕ ਕਰ ਲਓ ਵੀ ਇਹਦਾ ਰੰਗ ਕਿਵੇਂ ਆ। ਤੇ ਹੁਣ ਆਪਾਂ ਇਹ ਮਾਰਦੇ ਆ, ਨਾਲ ਦੀਆਂ ਰੰਗ ਦੇਖੋ, ਇਹ ਜੈਡ ਬਲੈਕ ਹੋ ਗਿਆ ਜਮਾ। ਇਹਦਾ ਜਮਾ ਬਾਈ ਗੱਲ ਹੀ ਬਣਾਤੀ ਇਹਨੇ। ਆਪਾਂ ਤਾਂ ਐਵੇਂ ਰੰਗ ਮਾਰੀ ਜਾਂਦੇ ਆ, ਟਾਪੇ ਨਵੇਂ ਲਿਆ ਲਾਈ ਜਾਂਦੇ ਆ, ਤਾਂ ਸਿਰੇ ਹੀ ਗੱਲਬਾਤ ਆ ਜਮਾ। ਪਰ ਹਾਂ, ਇੰਨਾ ਕੰਮ ਨਾ ਸਾਵਧਾਨੀ ਨਾਲ ਕੰਮ ਕਰਨਾ ਪੈਂਦਾ ਇਹ, ਮਾੜਾ ਜਿਹਾ ਕਿਤੇ ਜ਼ਿਆਦਾ ਸੇਕ ਲੱਗ ਗਿਆ ਨਾ, ਨੁਕਸਾਨ ਵੀ ਹੋ ਜੂ। ਲਓ ਵੀ ਮਿੱਤਰੋ, ਅੱਜ ਦਾ experiment ਆਪਣਾ ਕਾਮਯਾਬ ਆ। ਇਦਾਂ ਦੇ experiment ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਓ, ਠੀਕ ਆ। ਮਿਲਦੇ ਆ ਅਗਲੇ experiment ਵਿੱਚ, ਅੱਜ ਲਈ ਇੰਨਾ ਕਾਫੀ। ਸਤਿ ਸ੍ਰੀ ਅਕਾਲ ਜੀ।